ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸੋ YouTube Farmer channel ਤੇ ਸਵਾਗਤ ਕਰਦੇ ਹਾਂ ਤੁਹਾਡਾ ਸਭ ਦਾ। ਸੋ ਆਪਾਂ ਗੱਲ ਕਰਾਂਗੇ ਅੱਜ ਦੀ ਵੀਡੀਓ ਵਿੱਚ ਪੰਜਾਬ ਦਾ ਮੌਸਮ ਕਿ ਸਤੰਬਰ ਮਹੀਨੇ ਦੇ ਆਖਰੀ 5-7 ਦਿਨ 25 ਸਤੰਬਰ ਤੋਂ ਲੈ ਕੇ 30 ਸਤੰਬਰ ਤੱਕ ਮੌਸਮ ਕਿਵੇਂ ਦਾ ਹੈ, ਕਿਸਾਨਾਂ ਦੇ ਲਈ ਕੀ ਫਸਲੀ ਸੁਝਾਅ ਨੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ, ਕੀ ਮੌਸਮ ਅਗਲੇ ਦਿਨਾਂ ਵਿੱਚ ਬਦਲ ਰਿਹਾ, ਮੀਂਹ ਦੇ ਹਾਲਾਤ ਕਿੰਨੇ ਕੁ ਨੇ, ਕਿਉਂਕਿ ਜੀਰੀ ਦੀ ਝੋਨੇ ਦੀ ਵਾਢੀ ਦਾ ਜਿਹੜਾ ਸੀਜ਼ਨ ਹੈ ਹੁਣ ਜ਼ੋਰ ਫੜ ਰਿਹਾ ਹੈ। ਸੋ ਅਜਿਹੇ ਦੇ ਵਿੱਚ ਮੌਸਮ ਦੀ ਅਪਡੇਟ ਕਿਸਾਨਾਂ ਲਈ ਮਹੱਤਵਪੂਰਨ ਹੋ ਜਾਂਦੀ ਹੈ। ਸੋ ਗੱਲ ਕਰਦੇ ਹਾਂ ਅੱਜ 25 ਸਤੰਬਰ ਤੋਂ। ਇਹਦੇ ਲਈ ਆਪਾਂ ਪਹਿਲਾਂ ਰੇਨਫਾਲ ਡਾਟਾ ਤਸਵੀਰ ਦੇਖਦੇ ਹਾਂ। ਸੋ ਜਿਵੇਂ ਕਿ ਦੇਖ ਰਹੇ ਹਾਂ, ਇਹ ਅਗਲੇ 2-3 ਦਿਨਾਂ ਦਾ ਜਿਹੜਾ ਰੇਨਫਾਲ ਡਾਟਾ ਦਿਖਾ ਰਿਹਾ ਕਿ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਪੂਰਬੀ ਹਿੱਸਿਆਂ ਤੋਂ ਬੰਗਾਲ ਦੀ ਖਾੜੀ ਤੋਂ ਵੀ ਸਿਸਟਮ ਬਣ ਕੇ ਅੱਗੇ ਵਧ ਰਹੇ ਨੇ ਤੇ ਇੱਕ ਪਹਾੜੀ ਖੇਤਰਾਂ ਵਿੱਚ ਇੱਕ ਵੈਸਟਰਨ ਡਿਸਟਰਬੈਂਸ ਆ ਵੀ ਜਿਹੜਾ ਹਲਕੇ ਤੋਂ ਮੱਧਮ ਸ਼੍ਰੇਣੀ ਦਾ ਹੈ, ਉਹ ਵੀ ਪਹੁੰਚ ਰਿਹਾ ਹੈ। ਸੋ ਇਹਨਾਂ ਦੋਨਾਂ ਸਿਸਟਮਾਂ ਦੇ ਚੱਲਦੇ ਪੰਜਾਬ ਦਾ ਮੌਸਮ ਅਗਲੇ 2-3 ਦਿਨਾਂ ਵਿੱਚ ਆਪਾਂ ਨੂੰ ਬੱਦਲਵਾਈ ਵਾਲਾ ਦੇਖਣ ਨੂੰ ਮਿਲ ਸਕਦਾ ਹੈ। ਟੁੱਟਵੇਂ ਰੂਪ ਵਿੱਚ ਪੰਜਾਬ ਵਿੱਚ ਬੱਦਲਵਾਈ ਦਾ ਮਾਹੌਲ ਦੇਖਣ ਨੂੰ ਮਿਲੇਗਾ। ਤੇ ਮੀਂਹ ਦੀ ਸੰਭਾਵਨਾ ਫਿਲਹਾਲ ਅੱਜ 25 ਸਤੰਬਰ ਨੂੰ ਕੋਈ ਜ਼ਿਆਦਾ ਮੀਂਹ ਦੀ ਸੰਭਾਵਨਾ ਨਹੀਂ ਹੈ। ਮੌਸਮ ਠੀਕ ਠਾਕ ਹੈ, ਖੁਸ਼ਕ ਰਹੇਗਾ। ਪੂਰਬੀ ਹਵਾਵਾਂ ਵਾਪਸੀ ਕਰ ਜਾਣਗੀਆਂ ਸਵੇਰ ਦੇ ਪਹਿਲੇ ਘੰਟਿਆਂ ਤੋਂ ਹੀ ਤੇ ਦਿਨ ਦੇ ਵੇਲੇ ਜਿਉਂ-ਜਿਉਂ ਸਮਾਂ ਅੱਗੇ ਦੁਪਹਿਰ ਵੱਲ ਵਧੇਗਾ, ਹਵਾਵਾਂ ਦੀ ਰਫ਼ਤਾਰ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਵੀ ਦੇਖਣ ਨੂੰ ਮਿਲੇਗਾ। ਤੇ ਜਿਵੇਂ ਦੱਸਿਆ ਕਿ ਅੱਜ ਮੀਂਹ ਦੀ ਸੰਭਾਵਨਾ ਘੱਟ ਹੈ, ਦੁਪਹਿਰ ਤੋਂ ਬਾਅਦ ਸ਼ਾਮ ਦੇ ਆਸ-ਪਾਸ ਥੋੜ੍ਹੇ ਬਹੁਤ ਪੈਚੀ ਰੂਪ ਵਿੱਚ ਬੱਦਲਾਂ ਦੀ ਜਿਹੜੀ ਥੋੜ੍ਹੀ ਬਹੁਤ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਖਾਸ ਤੌਰ 'ਤੇ ਪੰਜਾਬ ਦੇ ਕੁਝ ਪੂਰਬ ਦੱਖਣ ਤੋਂ ਲੈ ਕੇ ਉੱਤਰੀ ਹਿੱਸੇ, ਜਿਹੜੇ ਹਰਿਆਣਾ ਤੋਂ ਲੈ ਕੇ ਪੂਰਬੀ ਇਲਾਕੇ ਹੋ ਗਏ, ਨਾਲ ਲੱਗਦੇ ਆਪਣੇ ਹਰਿਆਣਾ ਬਾਰਡਰ ਦੇ ਏਰੀਏ ਤੇ ਉਹ ਤੋਂ ਬਿਨਾਂ ਕੁਝ ਹਿਮਾਚਲ ਦੇ ਨੇੜਲੇ ਹਿੱਸੇ। ਸੋ ਇਹਨਾਂ ਹਿੱਸਿਆਂ ਦੇ ਵਿੱਚ ਥੋੜ੍ਹੀ ਬਹੁਤ ਕਾਰਵਾਈਆਂ ਹੋ ਸਕਦੀਆਂ ਨੇ। ਬਾਕੀ ਫਿਰ 26, 27 ਅਤੇ 28 ਸਤੰਬਰ ਨੂੰ ਟੁੱਟਵੇਂ ਰੂਪ ਵਿੱਚ ਪੰਜਾਬ ਵਿੱਚ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਮੀਂਹ ਦੇ ਹਾਲਾਤ ਬਣ ਸਕਦੇ ਨੇ ਹਲਕੇ ਦਰਮਿਆਨੇ, ਸੋ ਜਿਹਦੇ ਨਾਲ ਜਿਹੜੀ ਝੋਨੇ ਦੀ ਵਢਾਈ ਆ ਉਹ ਪ੍ਰਭਾਵਿਤ ਹੋ ਸਕਦੀ ਹੈ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ। ਸੋ ਕਿਸਾਨਾਂ ਨੂੰ ਸਲਾਹ ਹੈ ਕਿ ਜਿਨ੍ਹਾਂ ਦੇ ਝੋਨੇ ਪੱਕ ਚੁੱਕੇ ਨੇ ਤਾਂ ਉਹ ਕਟਾਈ ਆਪਣੀ ਮੀਂਹ ਤੋਂ ਪਹਿਲਾਂ ਕਰ ਸਕਦੇ ਨੇ ਤੇ ਜਿਹੜੀ ਹਲੇ ਨਰਮਾਈ ਵਿੱਚ ਨੇ ਤਾਂ ਉਹ ਮੀਂਹ ਨੂੰ ਦੇਖ ਕੇ ਕਾਹਲ ਨਾ ਕਰਨ, 2-4 ਦਿਨ ਰੁਕ ਕੇ ਫਿਰ ਵਢਾਈ ਚਾਲੂ ਹੋ ਜਾਵੇਗੀ, ਕਿਉਂਕਿ ਮੀਂਹ ਦੀ ਸੰਭਾਵਨਾ ਕੋਈ ਬਹੁਤ ਜ਼ਿਆਦਾ ਤਕੜੀ ਭਾਰੀ ਨਹੀਂ ਹੈ। ਹਲਕਾ ਦਰਮਿਆਨਾ, ਉਹ ਵੀ ਪੈਚੀ ਰੂਪ ਵਿੱਚ ਮੀਂਹ ਹੋਊਗਾ, ਵੀ ਜ਼ਿਲ੍ਹੇ ਦੇ ਕੁਝ ਭਾਗਾਂ ਵਿੱਚ ਮੀਂਹ ਹਲਕਾ ਫੁਲਕਾ ਪੈ ਗਿਆ, ਕੁਝ ਵਿੱਚ ਰਹਿ ਗਿਆ। ਸੋ ਅਜਿਹੇ ਛੋਟੇ ਮੋਟੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਦੇਖਣ ਨੂੰ ਮਿਲਣਗੀਆਂ, ਜਿਹੜੀਆਂ ਕਿ 26 ਸਤੰਬਰ ਸਵੇਰ ਤੋਂ ਲੈ ਕੇ ਆਪਾਂ ਨੂੰ 28 ਸਤੰਬਰ ਦੀ ਸਵੇਰ ਦੇ ਦਰਮਿਆਨ ਦੇਖਣ ਨੂੰ ਮਿਲਣਗੀਆਂ। ਤੇ ਉਸ ਤੋਂ ਬਾਅਦ ਫਿਰ 28 ਸਤੰਬਰ ਤੋਂ ਬਾਅਦ ਮੌਸਮ ਪੰਜਾਬ ਦਾ ਸਾਫ਼ ਹੋ ਜਾਵੇਗਾ, ਖੁਸ਼ਕ ਹੋ ਜਾਵੇਗਾ। ਫਿਰ ਪੱਛਮੀ ਹਵਾਵਾਂ ਵਾਪਸੀ ਕਰਨ ਦੀ ਤਿਆਰੀ ਵਿੱਚ ਹੋਣਗੀਆਂ। ਇਹ ਲਗਭਗ 2-3 ਦਿਨ ਹੋਣਗੇ ਜਿਹੜੇ ਇਹਨਾਂ ਵਿੱਚ ਪੂਰਬੀ ਹਵਾ ਵਗੇਗੀ 25 ਤੋਂ ਲੈ ਕੇ 27 ਜਾਂ 28 ਸਤੰਬਰ ਦੇ ਦਰਮਿਆਨ। ਟੈਂਪਰੇਚਰ ਪਿਛਲੇ ਦਿਨਾਂ ਦੇ ਮੁਕਾਬਲੇ 2 ਤੋਂ ਲੈ ਕੇ 5 ਡਿਗਰੀ ਤੱਕ ਘਟਣਗੇ। ਜਿਹੜੀ ਬਹੁਤ ਜ਼ਿਆਦਾ ਗਰਮੀ ਬਣੀ ਹੋਈ ਸੀ, ਉਹ ਤੋਂ ਥੋੜ੍ਹੀ ਜਿਹੀ ਰਾਹਤ ਇਹਨਾਂ 2-4 ਦਿਨਾਂ ਵਿੱਚ ਮਿਲੇਗੀ। ਫਿਰ ਟੁੱਟਵੇਂ ਰੂਪ ਵਿੱਚ ਮੀਂਹ ਦੀਆਂ ਗਤੀਵਿਧੀਆਂ ਹੋ ਜਾਣਗੀਆਂ ਤੇ ਮੌਸਮ ਦੇ ਵਿੱਚ ਥੋੜ੍ਹਾ ਜਿਹੀ ਨਰਮਾਈ ਆ ਫਿਰ ਆਪਾਂ ਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ। ਤੇ 28 ਤੋਂ ਬਾਅਦ 29, 30 ਸਤੰਬਰ ਨੂੰ ਮੌਸਮ ਖੁਸ਼ਕ ਰਹੂਗਾ, ਕੋਈ ਇਹਦੇ ਵਿੱਚ ਮੌਸਮ 'ਚ ਗੜਬੜ ਹੋਣ ਦੀ ਸੰਭਾਵਨਾ ਨਹੀਂ ਹੈ। ਮੌਸਮ ਫਿਰ ਖੁਸ਼ਕ ਹੋ ਜਾਵੇਗਾ। ਬਾਕੀ ਅਗਲੀ ਅਪਡੇਟ ਅਗਲੇ ਦਿਨਾਂ ਵਿੱਚ ਤੁਹਾਡੇ ਨਾਲ ਤਾਜ਼ਾ ਰੂਪ ਵਿੱਚ 1-2 ਦਿਨਾਂ ਦੀ ਜੋ ਅਗਲੀ ਅਪਡੇਟ ਆ ਕੱਲ੍ਹ ਪਰਸੋਂ ਦੀ, ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੱਤੀ ਜਾਵੇਗੀ ਵੀ ਕਿਹੜੇ ਹਿੱਸਿਆਂ ਵਿੱਚ ਮੀਂਹ ਦੀ ਸੰਭਾਵਨਾ ਵਧੀ ਜਾਂ ਫਿਰ ਘਟੀ ਹੈ।